ਨਵਜੋਤ ਸਿੰਘ ਸਿੱਧੂ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰ ਆਏ ਨੇ। ਦੱਸ ਦਈਏ ਕਿ ਅਜੇ ਮਿਸ਼ਰਾ ਟੈਨੀ ਨੂੰ ਲਖੀਮਪੁਰ ਖੀਰੀ ਦੇ ਵਿੱਚ ਬੀਜੇਪੀ ਨੇ ਟਿਕਟ ਦਿੱਤੀ ਹੈ। ਸਰਵਨ ਸਿੰਘ ਪੰਧੇਰ ਨੇ ਵਿਰੋਧ ਕੀਤਾ ਤਾਂ ਨਵਜੋਤ ਸਿੰਘ ਸਿੱਧੂ ਨੇ ਟਵੀਟ ਕੀਤਾ ਹੈ ਤੇ ਕਿਹਾ ਹੈ ਕਿ ਤੁਸੀਂ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਤੇ ਬੀਜੇਪੀ ਸਰਕਾਰ ਨੂੰ ਸਿੱਧੇ ਹੋਏ ਨੇ, ਤੇ ਬੀਜੇਪੀ ਸਰਕਾਰ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਟਵੀਟ ਕੀਤਾ ਹੈ। ਮੈਂ ਟਵੀਟ ਤੁਹਾਡੇ ਨਾਲ ਸਾਂਝਾ ਕਰ ਰਿਹਾ।
केंद्र की मोदी सरकार ने अजय मिश्रा टैनी को लखीमपुर खीरी से दोबारा टिकट दी है।
कोई व्यक्ति राजा भी हो, न्याय से बड़ा नहीं। यही सत्य है। सत्य की इस लड़ाई में आज जीत हुई, किसान भाइयों की जीत हुई कि योद्धा वही जो जूझे रण के अंदर, मित्र वही जो समय पे काम आए, योगी यति मानव की मति, सत्य के मार्ग पे चल के ही परम पद पाए। सत्यमेव जयते।
ਦੱਸ ਦਈਏ ਕਿ ਇਹ ਜਿਹੜੀ ਵੀਡੀਓ ਟਵੀਟ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ, ਇਸ ਦੇ ਵਿੱਚ ਲਖੀਮਪੁਰ ਖੀਰੀ ਦੇ ਜਿਹੜੇ ਅਜੇ ਮਿਸ਼ਰਾ ਟੈਨੀ ਹੈ, ਉਹਨਾਂ ਨੇ ਕਤਲ ਕੀਤਾ ਸੀ ਔਰ ਇੱਕ ਪੱਤਰਕਾਰ ਦਾ ਵੀ ਕਤਲ ਕੀਤਾ ਸੀ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਮਰਨ ਵਰਤ ਰੱਖਿਆ ਸੀ। ਤਾਂ ਹੁਣ ਲਗਾਤਾਰ ਕਿਸਾਨ ਵੀ ਵਿਰੋਧ ਕਰ ਰਹੇ ਨੇ, ਤਾਂ ਹੁਣ ਵਿਰੋਧੀ ਪਾਰਟੀਆਂ ਵੀ ਇਸ ਤੇ ਡਟ ਗਈਆਂ ਨੇ। ਤਾਂ ਹੁਣ ਨਵਜੋਤ ਸਿੰਘ ਸਿੱਧੂ ਸਵਾਲ ਖੜੇ ਕਰ ਰਹੇ ਨੇ ਕਿ ਤੁਸੀਂ ਕਾਤਲਾਂ ਨੂੰ ਹੀ ਟਿਕਟਾਂ ਦੇ ਰਹੇ ਹੋ, ਕਿੱਥੋਂ ਦਾ ਇਹ ਲੋਕਤੰਤਰ ਹੈ? ਤਰਾਏ ਨੇ। ਦੱਸ ਦਈਏ ਕਿ ਅਜੇ ਮਿਸ਼ਰਾ ਟੈਨੀ ਨੂੰ ਲਖੀਮਪੁਰ ਖੀਰੀ ਦੇ ਵਿੱਚ ਬੀਜੇਪੀ ਨੇ ਟਿਕਟ ਦਿੱਤੀ ਹੈ। ਸਰਵਨ ਸਿੰਘ ਪੰਧੇਰ ਨੇ ਵਿਰੋਧ ਕੀਤਾ ਤਾਂ ਨਵਜੋਤ ਸਿੰਘ ਸਿੱਧੂ ਨੇ ਟਵੀਟ ਕੀਤਾ ਹੈ ਤੇ ਕਿਹਾ ਹੈ ਕਿ ਤੁਸੀਂ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਤੇ ਬੀਜੇਪੀ ਸਰਕਾਰ ਨੂੰ ਸਿੱਧੇ ਹੋਏ ਨੇ, ਤੇ ਬੀਜੇਪੀ ਸਰਕਾਰ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਟਵੀਟ ਕੀਤਾ ਹੈ। ਮੈਂ ਟਵੀਟ ਤੁਹਾਡੇ ਨਾਲ ਸਾਂਝਾ ਕਰ ਰਿਹਾ।
केंद्र की मोदी सरकार ने अजय मिश्रा टैनी को लखीमपुर खीरी से दोबारा टिकट दी है।
कोई व्यक्ति राजा भी हो, न्याय से बड़ा नहीं। यही सत्य है। सत्य की इस लड़ाई में आज जीत हुई, किसान भाइयों की जीत हुई कि योद्धा वही जो जूझे रण के अंदर, मित्र वही जो समय पे काम आए, योगी यति मानव की मति, सत्य के मार्ग पे चल के ही परम पद पाए। सत्यमेव जयते।
ਦੱਸ ਦਈਏ ਕਿ ਇਹ ਜਿਹੜੀ ਵੀਡੀਓ ਟਵੀਟ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ, ਇਸ ਦੇ ਵਿੱਚ ਲਖੀਮਪੁਰ ਖੀਰੀ ਦੇ ਜਿਹੜੇ ਅਜੇ ਮਿਸ਼ਰਾ ਟੈਨੀ ਹੈ, ਉਹਨਾਂ ਨੇ ਕਤਲ ਕੀਤਾ ਸੀ ਔਰ ਇੱਕ ਪੱਤਰਕਾਰ ਦਾ ਵੀ ਕਤਲ ਕੀਤਾ ਸੀ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਮਰਨ ਵਰਤ ਰੱਖਿਆ ਸੀ। ਤਾਂ ਹੁਣ ਲਗਾਤਾਰ ਕਿਸਾਨ ਵੀ ਵਿਰੋਧ ਕਰ ਰਹੇ ਨੇ, ਤਾਂ ਹੁਣ ਵਿਰੋਧੀ ਪਾਰਟੀਆਂ ਵੀ ਇਸ ਤੇ ਡਟ ਗਈਆਂ ਨੇ। ਤਾਂ ਹੁਣ ਨਵਜੋਤ ਸਿੰਘ ਸਿੱਧੂ ਸਵਾਲ ਖੜੇ ਕਰ ਰਹੇ ਨੇ ਕਿ ਤੁਸੀਂ ਕਾਤਲਾਂ ਨੂੰ ਹੀ ਟਿਕਟਾਂ ਦੇ ਰਹੇ ਹੋ, ਕਿੱਥੋਂ ਦਾ ਇਹ ਲੋਕਤੰਤਰ ਹੈ?